ਇਹ ਰਾਮਪੁਰ ਗੌਰਾ ਹੈਗਾ ਜੀ ਪਿੰਡ। ਇਹ ਇਹ ਸਾਰਾ ਜਿਹੜਾ ਬੌਪਰ ਦਾ ਏਰੀਆ ਹੈਗਾ ਜੀ, ਲੱਖ ਵਰਿਆਂ ਤੋਂ ਅੱਗੇ ਆ ਕੇ ਜਦੋਂ ਆਪਾਂ ਅ, ਜਿਹੜਾ ਬਿਆਸ ਦੇ ਪੁਲ ਤੋਂ ਅੱਗੇ ਆਪਾਂ ਜਦੋਂ ਆਉਂਦੇ ਆ ਤੇ ਅ, ਉਹਦੇ 'ਚ ਅ, ਇਹ ਜਿਹੜਾ ਲੋ ਲਾਈਂਗ ਏਰੀਆ ਹੈਗਾ ਤੇ ਇਹ ਅ, ਜਿਹੜਾ ਪਿੰਡ ਦੇ ਵਿੱਚ ਸਾਰੇ ਜਿੰਨੇ ਇਹਨਾਂ ਦੇ ਘਰ ਹੈ, ਉਹ ਵੀ ਡੈਮੇਜ ਹੋ ਗਏ ਆ, ਗਿਰ ਗਏ ਆ ਔਰ ਇਹਨਾਂ ਦੀ ਜ਼ਮੀਨ ਜਿਹੜੀ ਹੈਗੀ ਆ, ਉਹ ਉਹਦੇ ਤੇ ਮਿੱਟੀ ਨਹੀਂ ਚੜੀ, ਉਹ ਰੁੜ ਗਈ ਆ, ਮਤਲਬ ਦਰਿਆ ਦੇ ਨਾਲ। ਉੱਥੋਂ ਦਰਿਆ ਵਗ ਰਿਹਾ ਉਹਨਾਂ ਦੇ ਇਸ ਵੇਲੇ ਜਿਹੜਾ ਹੈਗਾ ਉਹ ਆਪਣਾ ਰੂਟ ਚੇਂਜ ਕਰਕੇ, ਤੇ ਉਹਨਾਂ ਦੀ ਜ਼ਮੀਨ ਵੀ ਗਈ ਆ, ਘਰ ਵੀ ਗਿਆ ਔਰ ਸਾਰਾ ਸਮਾਨ ਵੀ ਗਿਆ ਇਹਨਾਂ ਦਾ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜੇ ਹੈਗੇ ਆ ਕੁਝ ਜਿਹੜੇ ਐਨ ਆਰ ਆਈਜ਼ ਹੈ ਔਰ ਜਿਹੜੇ ਆਪਣੇ ਡਾਕਟਰਸ ਹੈਗੇ, ਉਹਨਾਂ ਨੇ ਕਿਹਾ ਅਸੀਂ ਫੈਮਿਲੀਜ਼ ਅਡਾਪਟ ਕਰਦੇ ਹਾਂ, ਇਹਨਾਂ ਦੀ ਬਾਂਹ ਫੜਾਂਗੇ, ਇਹਨਾਂ ਦੀ ਦੁੱਖ ਤਕਲੀਫ ਕਰਾਂਗੇ ਔਰ ਸਰਕਾਰ ਵੀ ਇਹਨਾਂ ਨੂੰ ਜਿਹੜਾ ਹੈਗਾ ਉਹ ਮੁਆਵਜ਼ਾ ਮਿਲੇਗਾ ਘਰ ਦਾ ਵੀ। ਜੋ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਸ਼ੁਰੂ ਕੀਤਾ ਹੈਗਾ ਚੜ੍ਹਦੀ ਕਲਾ ਮਿਸ਼ਨ, ਉਹਦੇ 'ਚ ਇਹਨਾਂ ਨੂੰ ਸਮਾਨ ਵੀ ਮਿਲੇਗਾ ਘਰ ਦਾ, ਘਰ ਵੀ ਬਣਾ ਕੇ ਦੇਵਾਂਗੇ ਔਰ ਇਹਦੇ ਨਾਲ ਨਾਲ ਇਹਨਾਂ ਦੀ ਜ਼ਮੀਨ ਜਿਹੜੀ ਠੀਕ ਹੋ ਸਕਦੀ ਹੈ ਉਹਨੂੰ ਠੀਕ ਕਰਾਂਗੇ ਤੇ ਜਿਹੜੀ ਅ, ਰੁੜ ਗਈ ਆ ਉਹਦੇ ਵਾਸਤੇ ਵੀ ਇਹਨਾਂ ਨੂੰ ਕੁਛ ਨਾ ਕੁਛ ਕਿਸੇ ਤਰੀਕੇ ਨਾਲ ਕੰਪਨਸੇਸ਼ਨ। ਔਰ ਅ, ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਮੈਨੂੰ ਲੱਗਦਾ ਵੀ ਇਸ ਇਲਾਕੇ ਦੇ ਵਿੱਚ ਬਾਰ-ਬਾਰ ਹੜ੍ਹ ਆਉਂਦੇ ਆ ਤੇ ਇਹਨਾਂ ਦੇ ਵਿੱਚੋਂ ਜਿਹੜੇ ਕੁਝ ਪਰਿਵਾਰ ਆ ਜਿਹੜੇ ਬਿਲਕੁਲ ਹੀ ਦਰਿਆ ਦੇ ਨਾਲ ਆ, ਉਹਨਾਂ ਨੂੰ ਸ਼ਾਇਦ ਜਿਹੜੇ ਕੁਝ ਡੇਰੇ ਆ ਉਹਨਾਂ ਨੂੰ ਕਿਤੇ ਹੋਰ ਵੀ ਕਿਸੇ ਪਿੰਡ ਵਿੱਚ ਜੇ ਕੋਈ ਪੰਚਾਇਤ ਦੀ ਜ਼ਮੀਨ ਹੋਵੇ, ਉਹਦੇ ਬਾਰੇ ਵੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਜਾ ਕੇ ਕਿ ਇਹਨਾਂ ਨੂੰ ਇਸ ਇਸ ਏਰੀਏ ਦੇ ਵਿੱਚੋਂ ਬਾਹਰ ਕੱਢ ਕੇ ਜਿੱਥੇ ਹੜ੍ਹ ਨਹੀਂ ਆਉਂਦੇ, ਜਿਸ ਤਰ੍ਹਾਂ ਜਿਹੜਾ ਆਪਣਾ ਬਿਆਸਾ ਦਾ ਪੁਲ ਹੈ ਉਹਦੇ ਦੂਜੇ ਪਾਸੇ ਲੱਖ ਵਰਿਆਂ ਜਾਂ ਹੋਰ ਜਿਹੜੇ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਜਿਹੜਾ ਹੈਗਾ ਜੇ ਕਿਤੇ ਪੰਚਾਇਤ ਦੀ ਜ਼ਮੀਨ ਹੋਵੇ ਤਾਂ ਕਿ ਇਹਨਾਂ ਨੂੰ ਰੀਲੋਕੇਟ ਕੀਤਾ ਜਾਵੇ।